ਅੱਜ ਕੱਲ੍ਹ ਪਿੰਡਾਂ ਦੇ ਵਿੱਚ ਬਾਹਰ ਜਾਣ ਦਾ ਰੁਝਾਨ ਬਹੁਤ ਹੀ ਜ਼ਿਆਦਾ ਵੱਧ ਗਿਆ ਹੈ। ਇਹਦੇ ਪਿੱਛੇ ਰੀਜ਼ਨ ਹੈ ਕਿ ਪਿੰਡਾਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਦਾ ਗੁਜ਼ਾਰਾ ਨਹੀਂ ਹੋ ਪਾਉਂਦਾ, ਕਿਉਂਕਿ ਕਮਾਈ ਕਰਨ ਦੇ ਸਾਧਨ ਨਹੀਂ ਹੁੰਦੇ। ਇਸ ਲਈ ਉਹ ਮਜਬੂਰੀ ਦੇ ਚੱਲਦਿਆਂ ਕਿਤੇ ਨਾ ਕਿਤੇ ਜਾਂ ਤੇ ਆਪਣਾ ਪਿੰਡ ਛੱਡ ਕੇ ਸ਼ਹਿਰ ਚਲੇ ਜਾਂਦੇ ਨੇ ਜਾਂ ਕਿਸੇ ਹੋਰ ਦੇਸ਼ ਦੇ ਵਿੱਚ ਚਲੇ ਜਾਂਦੇ ਨੇ। ਤੇ ਦੂਸਰਾ ਮੈਨੂੰ ਕਿਤੇ ਨਾ ਕਿਤੇ ਕਾਰਨ ਇਹ ਵੀ ਲੱਗਦਾ ਕਿ ਜਿਹੜਾ ਅੱਜ ਕੱਲ੍ਹ ਸਾਡਾ ਯੂਥ ਹੈਗਾ, ਉਹ ਖੇਤੀ ਕਰਨਾ ਨਹੀਂ ਚਾਹੁੰਦਾ। ਉਹ ਚਾਹੁੰਦਾ ਕਿ ਅਸੀਂ ਮਾਡਰਨ ਬਿਜ਼ਨਸ ਕਰੀਏ, ਆਪਾਂ ਸ਼ਹਿਰ ਦੇ ਵਿੱਚ ਜਾ ਕੇ ਹੋਰ ਜਿਹੜੇ ਧੰਦੇ ਨੇ ਉਹਨਾਂ ਨੂੰ ਅੱਗੇ ਲੈ ਕੇ ਚੱਲੀਏ। ਇੱਕ ਵਾਰ ਫਿਰ ਤੋਂ ਹਾਜ਼ਰ ਹੈ ਲੈ ਕੇ ਆਈਡੀਆ ਕਮਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal. ਲੋਕਾਂ ਦੀ ਵਿਦੇਸ਼ ਜਾਣ ਦੀ ਮਜਬੂਰੀ ਤੋਂ ਕਈ ਵਾਰ ਮੈਂ ਸੋਚਦਾ ਕਿ ਜੇ ਸਾਡੇ ਪਿੰਡ ਦੇ ਵਿੱਚ, ਸਾਡੇ ਏਰੀਏ ਦੇ ਵਿੱਚ ਉਹਨਾਂ ਦੀ ਮਿਹਨਤ ਦਾ ਸਹੀ ਮੁੱਲ ਪੈ ਜੇ ਤੇ ਲੋਕ ਆਪਣਾ ਘਰ ਛੱਡ ਕੇ ਕਦੀ ਵੀ ਬਾਹਰ ਨਾ ਜਾਣ। ਬਹੁਤ ਹੀ ਸੋਚਣ ਤੋਂ ਬਾਅਦ ਅੱਜ ਮੈਂ ਵੀਡੀਓ ਬਣਾਈ ਹੈ ਜਿਸ ਦੇ ਵਿੱਚ ਪੰਜਾਬ ਦੇ ਵਿੱਚ ਰਹਿ ਕੇ ਆਪਾਂ ਕਿਹੜੇ ਪ੍ਰੋਫਿਟੇਬਲ ਬਿਜ਼ਨਸ ਸਟਾਰਟ ਕਰ ਸਕਦੇ ਹਾਂ, ਆਪਾਂ ਉਹ ਚੀਜ਼ ਨੂੰ ਕਵਰ ਕਰਾਂਗੇ। ਮੇਰੀ ਅੱਜ ਦੀ ਬਣਾਈ ਇਸ ਵੀਡੀਓ ਨੂੰ ਦੇਖ ਕੇ ਜੇ ਕੋਈ ਵੀ ਬੰਦਾ ਬਾਹਰ ਜਾਣ ਤੋਂ ਰੁਕ ਗਿਆ ਤੇ ਮੈਨੂੰ ਕਿਤੇ ਨਾ ਕਿਤੇ ਲੱਗੇਗਾ ਕਿ ਮੈਂ ਜਿਹੜੀ ਵੀਡੀਓ ਬਣਾਈ ਹੈ ਇਸ ਦਾ ਮੈਨੂੰ ਮੁੱਲ ਵਾਪਸ ਮਿਲ ਗਿਆ। ਆਓ ਹੁਣ ਇੱਕ ਇੱਕ ਕਰਕੇ ਇਹਨਾਂ ਬਿਜ਼ਨੈਸਸ ਬਾਰੇ ਆਪਾਂ ਗੱਲ ਕਰਦੇ ਹਾਂ। ਸਭ ਤੋਂ ਪਹਿਲਾ ਬਿਜ਼ਨਸ ਹੈ ਐਨੀਮਲ ਕ੍ਰੀਮੇਸ਼ਨ। ਪੰਜਾਬ ਦੇ ਵਿੱਚ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਡੰਗਰ ਜਿਹੜੇ ਨੇ ਆਮ ਦੇਖਣ ਨੂੰ ਮਿਲਦੇ ਨੇ, ਔਰ ਇਹ ਡੰਗਰ ਜਦੋਂ ਮਰ ਜਾਂਦੇ ਨੇ ਤੇ ਲੋਕ ਕਿਤੇ ਨਾ ਕਿਤੇ ਕਿਨਾਰਿਆਂ ਤੇ ਕਿਸੇ ਦੀ ਜ਼ਮੀਨ ਦੇ ਵਿੱਚ ਸਿੱਟਦੇ ਨੇ, ਔਰ ਇਹ ਜਦੋਂ ਜ਼ਮੀਨ ਦੇ ਵਿੱਚ ਕਿਸੇ ਦੀ ਸੁੱਟਦੇ ਨੇ ਤੇ ਨਾਲ ਦੀ ਨਾਲ ਲੋਕ ਇਸ ਚੀਜ਼ ਤੇ ਆਬਜੈਕਸ਼ਨ ਕ੍ਰੀਏਟ ਕਰਦੇ ਨੇ। ਤੇ ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੀ ਹੈਗਾ ਕਿ ਮਰੇ ਹੋਏ ਜਾਨਵਰਾਂ ਨੂੰ ਟਿਕਾਣਾ ਲਾਉਣਾ ਔਖਾ ਵੀ ਆ ਔਰ ਬਹੁਤ ਹੀ ਘੱਟ ਜਿਹੜੇ ਲੋਕ ਨੇ ਇਸ ਕੰਮ ਨੂੰ ਕਰਦੇ ਨੇ। ਅੱਜ ਕੱਲ੍ਹ ਇਹਨਾਂ ਕੰਮਾਂ ਨੂੰ ਕਰਨ ਵਾਸਤੇ ਮਸ਼ੀਨਾਂ ਆ ਗਈਆਂ ਨੇ। ਪਹਿਲੇ ਜ਼ਮਾਨੇ ਵਿੱਚ ਪਸ਼ੂਆਂ ਨੂੰ ਕਿਤੇ ਨਾ ਕਿਤੇ ਜ਼ਮੀਨ ਦੇ ਵਿੱਚ ਦੱਬ ਦਿੰਦੇ ਸੀਗੇ, ਪਰ ਅੱਜ ਕੱਲ੍ਹ ਮਸ਼ੀਨਾਂ ਦੇ ਰਾਹੀਂ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ, ਉਹਨਾਂ ਨੂੰ ਸਾੜ ਕੇ ਸੁਆਹ ਕਰ ਦਿੱਤਾ ਜਾਂਦਾ। ਇਸ ਕੰਮ ਨੂੰ ਕਰਨ ਦੇ ਲਈ ਮਸ਼ੀਨ ਢਾਈ ਲੱਖ ਤੋਂ ਲੈ ਕੇ ਚਾਰ ਲੱਖ ਰੁਪਏ ਦੇ ਵਿੱਚ ਆ ਜਾਂਦੀ ਹੈ। ਇਹ ਡਿਪੈਂਡ ਕਰਦਾ ਕਿ ਅਸੀਂ ਕਿਸ ਟਾਈਪ ਦੀ ਮਸ਼ੀਨ ਲੈ ਰਹੇ ਹਾਂ। ਇਸ ਮਸ਼ੀਨ ਨੂੰ ਬਾਏ ਕਰਨ ਤੋਂ ਬਾਅਦ ਤੁਸੀਂ ਦਸ ਤੋਂ ਬਾਰਾਂ ਮਰਲੇ ਦੇ ਪਲਾਟ ਦੇ ਵਿੱਚ ਇਹ ਕੰਮ ਬੜੇ ਆਰਾਮ ਦੇ ਨਾਲ ਸ਼ੁਰੂ ਕਰ ਸਕਦੇ ਹੋ। ਮੇਰਾ ਅਨੁਮਾਨ ਹੈ ਕਿ ਸਾਲ ਤੋਂ ਡੇਢ ਸਾਲ ਦੇ ਵਿੱਚ ਤੁਸੀਂ ਆਪਣੀ ਮਸ਼ੀਨ ਦੀ ਕੋਸਟਿੰਗ ਕਵਰ ਕਰ ਲੋਗੇ, ਉਸ ਤੋਂ ਬਾਅਦ ਤੁਹਾਡਾ ਮੁਨਾਫਾ ਸ਼ੁਰੂ ਹੋ ਜਾਏਗਾ। ਹੁਣ ਗੱਲ ਕਰਦੇ ਹਾਂ ਸਾਡੇ ਅਗਲੇ ਬਿਜ਼ਨਸ ਆਈਡੀਆ ਦੀ। ਇਹ ਬਿਜ਼ਨਸ ਆਈਡੀਆ ਬਹੁਤ ਹੀ ਕਾਮਨ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਪਰ ਕਿਤੇ ਨਾ ਕਿਤੇ ਇਹਦੀ ਕਮਾਈ ਜਿਹੜੀ ਹੈ ਤੁਹਾਨੂੰ ਹੈਰਾਨ ਕਰੇਗੀ। ਇਸ ਦਾ ਨਾਮ ਹੈ ਸਵੈਟਰ ਬੁਣਨਾ। ਇਹ ਗੱਲ ਹਮੇਸ਼ਾ ਦੇਖਣ ਨੂੰ ਮਿਲਦੀ ਹੈ ਕਿ ਜਿਹੜਾ ਇੱਕ ਵਾਰੀ ਫੈਸ਼ਨ ਚਲਿਆ ਜਾਂਦਾ ਉਹ ਵਾਪਸ ਫਿਰ ਆ ਜਾਂਦਾ। ਜਿੱਦਾਂ ਹੁਣ ਤੁਸੀਂ ਸਾਰਿਆਂ ਨੇ ਦੇਖਿਆ ਹੀ ਹੋਣਾ ਕਿ ਦੋ ਹਜ਼ਾਰ ਪੰਜ ਸੱਤ ਦੇ ਵਿੱਚ ਬੈਲ ਬਾਟਮ ਦੀਆਂ ਪੈਂਟਾਂ ਦਾ ਬਹੁਤ ਜ਼ਿਆਦਾ ਰਿਵਾਜ ਸੀ ਔਰ ਫਿਰ ਉਸ ਤੋਂ ਬਾਅਦ ਚਲਾ ਗਿਆ। ਦੋ ਹਜ਼ਾਰ ਵੀਹ ਦੇ ਵਿੱਚ ਫਿਰ ਬੈਲ ਬਾਟਮ ਦਾ ਬਹੁਤ ਜ਼ਿਆਦਾ ਰਿਵਾਜ ਆਇਆ, ਈਵਨ ਕਿ ਮੈਂ ਵੀ ਪਾਈਆਂ।
ਇਸੇ ਤਰੀਕੇ ਦੇ ਨਾਲ ਹੁਣ ਹੱਥ ਦੇ ਬੁਣੇ ਸਵੈਟਰਾਂ ਦਾ ਟ੍ਰੈਂਡ ਦੁਬਾਰਾ ਮਾਰਕੀਟ ਦੇ ਵਿੱਚ ਆ ਗਿਆ। ਲੋਕ ਹੱਥ ਦੇ ਬੁਣੇ ਸਵੈਟਰਾਂ ਦੀ ਡਿਮਾਂਡ ਕਰ ਰਹੇ ਨੇ। ਮੈਂ ਇੱਕ ਮਾਲ ਦੇ ਵਿੱਚ ਹੈਰਾਨ ਰਹਿ ਗਿਆ ਦੇਖ ਕੇ ਕਿ ਇੱਕ ਸਵੈਟਰ ਜਿਹੜਾ ਹੱਥ ਨਾਲ ਬੁਣਿਆ ਸੀਗਾ, ਉਹਦੀ ਕੀਮਤ ਪੰਜ ਤੋਂ ਅੱਠ ਹਜ਼ਾਰ ਦੇ ਵਿੱਚ ਸੀਗੀ। ਤੁਹਾਨੂੰ ਪਿੰਡਾਂ ਦੇ ਵਿੱਚ ਪੰਜ ਤੋਂ ਸੱਤ ਲੇਡੀਜ਼ ਆਰਾਮ ਨਾਲ ਮਿਲ ਜਾਣਗੀਆਂ ਜਿਨ੍ਹਾਂ ਨੂੰ ਹੱਥ ਦੇ ਨਾਲ ਸਵੈਟਰ ਬੁਣਨੇ ਆਉਂਦੇ ਹੋਣ। ਤੁਸੀਂ ਉਹਨਾਂ ਤੋਂ ਵੱਖਰੇ ਵੱਖਰੇ ਸਾਈਜ਼ ਦੇ ਸਵੈਟਰ ਬਣਾਓ ਤੇ ਤੁਸੀਂ ਇਹਨਾਂ ਸਵੈਟਰਸ ਨੂੰ ਸ਼ਹਿਰ ਦੇ ਵਿੱਚ ਡੀਲਰਸ ਨੂੰ ਵੇਚੋ। ਤੁਸੀਂ ਘੱਟ ਤੋਂ ਘੱਟ ਰੇਟ ਦੇ ਵਿੱਚ ਸਵੈਟਰ ਬਣਵਾ ਸਕਦੇ ਹੋ। ਪਿੰਡਾਂ ਦੇ ਵਿੱਚ ਤਿੰਨ ਸੌ ਤੋਂ ਚਾਰ ਸੌ ਰੁਪਏ ਦੇ ਵਿੱਚ ਤੁਸੀਂ ਇੱਕ ਸਵੈਟਰ ਦੀ ਬੁਣਾਈ ਕਰਾ ਸਕਦੇ ਹੋ। ਉਸ ਤੋਂ ਬਾਅਦ ਤੁਸੀਂ ਇਹ ਸਵੈਟਰ ਜਿਹੜਾ ਦੋ ਹਜ਼ਾਰ ਪਲੱਸ ਦੇ ਵਿੱਚ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ ਤੁਸੀਂ ਆਰਾਮ ਨਾਲ ਵੇਚ ਸਕਦੇ ਹੋ, ਔਰ ਇਹ ਹੋਲਸੇਲ ਰੇਟ ਦੀ ਗੱਲ ਕਰ ਰਹੇ ਹਾਂ। ਜੇ ਤੁਸੀਂ ਇਹਨੂੰ ਆਪਣੇ ਮਾਰਕੀਟ ਦੇ ਨਾਲ ਵੇਚੋਗੇ, ਮੈਨੂੰ ਲੱਗਦਾ ਕਿ ਤੁਹਾਨੂੰ ਪ੍ਰੋਫਿਟ ਜ਼ਿਆਦਾ ਹੋ ਸਕਦਾ। ਮੰਨ ਲਓ ਕਿ ਤੁਸੀਂ ਪਹਿਲਾਂ ਵੀਹ ਸਵੈਟਰਾਂ ਦਾ ਆਰਡਰ ਲੈਂਦੇ ਹੋ ਤੇ ਤਿੰਨ ਸੌ ਰੁਪਏ ਪਰ ਸਵੈਟਰ ਦੀ ਬੁਣਾਈ ਦਿੱਤੀ, ਛੇ ਹਜ਼ਾਰ ਰੁਪਏ ਬੁਣਾਈ ਤੇ ਲੱਗਿਆ, ਚਾਰ ਸੌ ਦੀ ਉੱਨ ਦੇ ਹਿਸਾਬ ਦੇ ਨਾਲ ਅੱਠ ਹਜ਼ਾਰ ਰੁਪਏ ਹੋਰ ਕੱਢ ਲਓ। ਵੀਹ ਸਵੈਟਰਾਂ ਦੀ ਕੁੱਲ ਲਾਗਤ ਚੌਦਾਂ ਹਜ਼ਾਰ ਰੁਪਏ ਆਈ। ਹੁਣ ਤੁਸੀਂ ਇੱਕ ਸਵੈਟਰ ਦੋ ਹਜ਼ਾਰ ਦਾ ਵੇਚਣਾ ਤਾਂ ਵੀਹ ਸਵੈਟਰ ਤੁਸੀਂ ਆਰਾਮ ਦੇ ਨਾਲ ਚਾਲੀ ਹਜ਼ਾਰ ਰੁਪਏ ਦੇ ਵਿੱਚ ਵੇਚ ਦਓਗੇ। ਹੁਣ ਤੁਹਾਨੂੰ ਵੀਹ ਸਵੈਟਰਾਂ ਦੇ ਪਿੱਛੇ ਛੱਬੀ ਹਜ਼ਾਰ ਰੁਪਏ ਦਾ ਮੁਨਾਫਾ ਹੋਇਆ। ਮੈਂ ਬਹੁਤ ਹੀ ਹੈਰਾਨ ਹੋਇਆ ਜਦੋਂ ਮੈਂ ਆਸਟ੍ਰੇਲੀਆ, ਨਿਊਜ਼ੀਲੈਂਡ ਜਾਂ ਅਮਰੀਕਾ ਵਰਗੀ ਕੰਟਰੀਆਂ ਦੇ ਵਿੱਚ ਆਪਣੇ ਪੰਜਾਬੀਆਂ ਦੀਆਂ ਦੁਕਾਨਾਂ ਵਿੱਚ ਬੁਣੇ ਹੋਏ ਸਵੈਟਰ ਦੇਖੇ, ਔਰ ਉੱਥੇ ਲੋਕ ਪਿੰਡਾਂ 'ਚੋਂ ਬਣਾ ਕੇ ਉੱਥੇ ਵੇਚ ਵੀ ਰਹੇ ਨੇ, ਆਲਰੇਡੀ ਲੋਕ ਕਰ ਰਹੇ ਨੇ। ਸਾਡਾ ਤੀਸਰਾ ਤੇ ਯੂਨੀਕ ਬਿਜ਼ਨਸ ਆਈਡੀਆ ਹੈ ਇੰਪੋਰਟਡ ਪਲਾਂਟਸ, ਜਿਹੜਾ ਤੁਹਾਨੂੰ ਬਹੁਤ ਹੀ ਥੋੜੇ ਟਾਈਮ ਦੇ ਵਿੱਚ ਮਾਲਾਮਾਲ ਕਰ ਦੇਗਾ, ਕਿਉਂਕਿ ਇੱਕ ਬਹੁਤ ਹੀ ਯੂਨੀਕ ਆਈਡੀਆ ਹੈ। ਮੈਂ ਤਕਰੀਬਨ ਸਾਰਾ ਪੰਜਾਬ ਆਲਮੋਸਟ ਘੁੰਮਿਆ, ਪਰ ਮੈਨੂੰ ਕਿਤੇ ਵੀ ਇੰਪੋਰਟਡ ਪਲਾਂਟ ਨਹੀਂ ਮਿਲੇ, ਕਿਉਂਕਿ ਇਹ ਪਲਾਂਟ ਮੈਂ ਖੁਦ ਆਪਣੇ ਘਰ ਦੇ ਵਿੱਚ ਲਗਾਉਣਾ ਚਾਹੁੰਦਾ ਸੀ, ਜਿੱਥੋਂ ਮੈਨੂੰ ਇਹ ਬਿਜ਼ਨਸ ਆਈਡੀਆ ਆਇਆ। ਇੰਪੋਰਟਡ ਬੂਟਿਆਂ ਦਾ ਜਿਹੜਾ ਕੰਮ ਆ, ਉਹ ਜ਼ਿਆਦਾਤਰ ਮਹਾਰਾਸ਼ਟਰ ਤੇ ਪੂਨੇ ਦੇ ਏਰੀਏ ਦੇ ਵਿੱਚ ਹੋ ਰਿਹਾ। ਜੇ ਕਿਸੇ ਨੂੰ ਪੰਜਾਬ ਦੇ ਵਿੱਚ ਕੋਈ ਫੈਂਸੀ ਇੰਪੋਰਟਡ ਪਲਾਂਟ ਲਗਾਉਣਾ ਹੋਏ ਤੇ ਉਹਦੇ ਲਈ ਸਿਰਫ ਇੱਕ ਹੀ ਆਪਸ਼ਨ ਬਚਦੀ ਹੈ, ਜਾਂ ਤੇ ਉਹ ਪੂਨੇ ਮਹਾਰਾਸ਼ਟਰ 'ਚ ਜਾ ਕੇ ਖੁਦ ਦੇਖ ਕੇ ਲੈ ਕੇ ਆਏ ਜਾਂ ਫਿਰ ਆਨਲਾਈਨ ਮੰਗਵਾਏ। ਜੇ ਆਨਲਾਈਨ ਮੰਗਵਾਉਂਦਾ ਤੇ ਉਹਦੇ ਕੋਲ ਵੈਰਾਈਟੀ ਬਹੁਤ ਘੱਟ ਆਉਂਦੀ ਹੈ, ਵੈਰੀਫਾਈ ਨਹੀਂ ਕਰ ਪਾਉਂਦਾ ਕਿ ਬੂਟਾ ਕਿਵੇਂ ਦਾ ਹੈਗਾ, ਕਿਵੇਂ ਦਾ ਨਹੀਂ ਹੈਗਾ। ਤੁਸੀਂ ਇਸ ਨੂੰ ਕੋਈ ਛੋਟਾ ਮੋਟਾ ਕੰਮ ਨਾ ਜਾਣਿਓ, ਇਸ ਦੀ ਡਿਮਾਂਡ ਵੀ ਹੈ ਔਰ ਇਸ ਦਾ ਰੈਵਨਿਊ ਵੀ ਅੱਛਾ ਹੈਗਾ। ਮੀਆਜ਼ਾਕੀ ਮੈਂਗੋ ਇਹ ਇੱਕ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਆ, ਜੋ ਕਿ ਜਾਪਾਨੀ ਨੀਲੇ ਅੰਬ ਦੀ ਬਰੀਡ ਆ। ਇਸ ਦੇ ਅੰਬ ਦੀ ਕੀਮਤ ਡੇਢ ਤੋਂ ਦੋ ਲੱਖ ਰੁਪਏ ਕਿਲੋ ਹੈ। ਮੀਆਜ਼ਾਕੀ ਸਿਰਫ ਇੱਕ ਬੂਟਾ ਹੈ, ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਬੂਟੇ ਨੇ, ਜਿਵੇਂ ਚਾਈਨੀਜ਼ ਸੰਤਰੇ, ਡਰੈਗਨ ਫਰੂਟ, ਕੀਵੀ ਫਲ, ਅਮਰੂਦ ਅਤੇ ਹੋਰ ਕਈ। ਜੇ ਤੁਸੀਂ ਡਾਇਰੈਕਟ ਸਪਲਾਇਰ ਤੋਂ ਬਾਏ ਕਰਦੇ ਹੋ ਤੇ ਇੱਕ ਬੂਟਾ ਤੁਹਾਨੂੰ ਢਾਈ ਸੌ ਤੋਂ ਲੈ ਕੇ ਛੇ ਸੌ ਰੁਪਏ ਤੱਕ ਮਿਲਦਾ। ਜੇ ਅਸੀਂ ਇਹਦੀ ਮਾਰਕੀਟ ਵੈਲਿਊ ਦੇਖਦੇ ਹਾਂ ਤੇ ਮਾਰਕੀਟ ਦੇ ਵਿੱਚ ਇਹ ਪੰਦਰਾਂ ਸੌ ਲੈ ਕੇ ਪੈਂਤੀ ਸੌ ਰੁਪਏ ਤੱਕ ਦਾ ਆਰਾਮ ਦੇ ਨਾਲ ਵਿਕ ਜਾਂਦਾ।
ਔਰ ਜੇ ਅਸੀਂ ਇਹਦਾ ਪ੍ਰੋਫਿਟ ਮਾਰਜਨ ਦੇਖਦੇ ਹਾਂ ਤੇ ਸਾਡੇ ਕੋਲ ਪੰਦਰਾਂ ਸੌ ਤੋਂ ਲੈ ਕੇ ਪੱਚੀ ਸੌ ਰੁਪਏ ਤੱਕ ਦਾ ਸਾਡਾ ਜਿਹੜਾ ਪ੍ਰੋਫਿਟ ਮਾਰਜਨ ਇਹਦੇ ਵਿੱਚ ਆ ਜਾਂਦਾ। ਇਸ ਦੇ ਨਾਲ ਸਾਡਾ ਅਗਲਾ ਬਿਜ਼ਨਸ ਆਈਡੀਆ ਹੈ ਮਸ਼ਰੂਮ ਫਾਰਮਿੰਗ। ਮਸ਼ਰੂਮ ਜਾਂ ਖੁੰਬ ਨੂੰ ਉਗਾਉਣ ਲਈ ਸਭ ਤੋਂ ਵੱਡਾ ਫਾਇਦਾ ਹੈ ਕਿ ਸਾਨੂੰ ਜ਼ਮੀਨ ਦੀ ਜ਼ਰੂਰਤ ਨਹੀਂ ਪੈਂਦੀ। ਅਸੀਂ ਕੀ ਕਰਦੇ ਹਾਂ, ਮੋਮ ਜਾਮੇ ਤੇ ਪਰਾਲੀ ਦੇ ਵਿੱਚ ਮਸ਼ਰੂਮ ਨੂੰ ਉਗਾ ਸਕਦੇ ਹਾਂ ਔਰ ਬਹੁਤ ਹੀ ਪਿੰਡਾਂ ਦੇ ਵਿੱਚ, ਛੋਟੇ ਘਰਾਂ ਦੇ ਵਿੱਚ ਮੈਂ ਇਹ ਬਿਜ਼ਨਸ ਚੱਲਦਾ ਦੇਖਿਆ ਔਰ ਲੋਕਾਂ ਨੂੰ ਇੱਥੋਂ ਪੈਸੇ ਬਣਾਉਂਦਾ ਦੇਖਿਆ। ਇਸ ਲਈ ਮੈਂ ਇਹ ਵੀਡੀਓ ਦੇ ਵਿੱਚ ਇਹ ਚੀਜ਼ਾਂ ਤੁਹਾਨੂੰ ਦੱਸ ਰਿਹਾ। ਸਾਡੇ ਲਈ ਇਹ ਇਸ ਗੱਲੋਂ ਹੋਰ ਵੀ ਬੈਨੀਫੀਸ਼ੀਅਲ ਹੈ ਕਿ ਲੋਕ ਇਸ ਦੀ ਖੇਤੀ ਪੰਜਾਬ ਦੇ ਵਿੱਚ ਬਹੁਤ ਘੱਟ ਕਰਦੇ ਨੇ। ਲੋਕ ਜ਼ਿਆਦਾਤਰ ਵੱਡੀਆਂ ਫਸਲਾਂ ਨੂੰ ਜ਼ਿਆਦਾ ਇੰਪੋਰਟੈਂਸ ਦਿੰਦੇ ਨੇ, ਜਿਵੇਂ ਕਿ ਝੋਨਾ ਹੋ ਗਿਆ, ਕਣਕ ਹੋ ਗਈ, ਪਰ ਖੁੰਬਾਂ ਦੀ ਪ੍ਰੋਡਕਸ਼ਨ ਘੱਟ ਹੋਣ ਕਰਕੇ ਡਿਮਾਂਡ ਜ਼ਿਆਦਾ ਔਰ ਇਸ ਦੇ ਲਈ ਇਹ ਮਹਿੰਗੀਆਂ ਵੀ ਵਿਕਦੀਆਂ ਨੇ। ਇੱਕ ਛੋਟਾ ਜਿਹਾ ਪੈਕੇਟ ਆ ਤੁਹਾਨੂੰ ਖੁੰਬਾਂ ਦਾ ਜਿਹੜਾ ਸੌ ਰੁਪਏ ਦਾ ਮਿਲਦਾ, ਔਰ ਜੇ ਤੁਸੀਂ ਆਪਾਂ ਇਹਨੂੰ ਹੋਲਸੇਲ ਦੇ ਵਿੱਚ ਵੀ ਵੇਚਣਾ ਹੋਵੇ ਤੇ ਆਰਾਮ ਨਾਲ ਇਹ ਵਿਕ ਜਾਏਗਾ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇੱਕ ਹੋਰ ਚੀਜ਼ ਦੱਸਣਾ ਚਾਹਾਂਗਾ ਕਿ ਜਿਹੜੀ ਆਰਗੈਨਿਕ ਮਸ਼ਰੂਮ ਆ, ਉਹ ਦੂਸਰੀ ਮਸ਼ਰੂਮ ਨਾਲੋਂ ਡਬਲ ਰੇਟ ਦੇ ਉੱਪਰ ਵਿਕਦੀ ਆ, ਔਰ ਆਪਾਂ ਇਹ ਕੋਸ਼ਿਸ਼ ਕਰੀਏ ਕਿ ਅਸੀਂ ਆਰਗੈਨਿਕ ਮਸ਼ਰੂਮ ਵੱਲ ਚੱਲੀਏ ਔਰ ਤੁਸੀਂ ਇਸ ਦੇ ਨਾਲ ਆਪਣਾ ਇੱਕ ਬ੍ਰਾਂਡ ਵੀ ਬਣਾ ਸਕਦੇ ਹੋ। ਇਸ ਦੇ ਨਾਲ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਮੈਂ Ranjit Pal.